ਇਹ ਜਲੰਧਰ ਵਾਲੀ ਖਬਰ ਬਾਰੇ ਕਹਿ ਰਹੇ ਨੇ ਕਿ ਤੁਸੀਂ ਪਿੱਛੇ ਕਿਉਂ ਕਰਤੀ ਉਹ ਗੱਲ।
ਨਹੀਂ ਨਹੀਂ, ਜ਼ਰੂਰ ਕਰਾਂਗੇ ਜੀ, ਅਸੀਂ ਜ਼ਰੂਰ ਕਰਾਂਗੇ,
ਵੀ ਜੀ ਉਹ ਹਾਂ, ਪਹਿਲਾਂ ਆਪਾਂ ਉਹੀ ਗੱਲ ਕਰ ਲੈਂਦੇ ਹਾਂ, ਕੋਈ ਗੱਲ ਨਹੀਂ, ਆਪਾਂ BLOs ਵਾਲੀ ਗੱਲ ਬਾਅਦ ਦੇ ਵਿੱਚ ਕਰਦੇ ਹਾਂ।
ਕੋਈ ਗੱਲ ਨਹੀਂ ਹੈ ਜੀ।
ਤੇ ਉਹਦੇ ਤੇ ਗੱਲ ਕਰਨ ਦਾ ਮਨ ਵੀ ਇੰਨਾ ਕਿ ਉਸ ਤੇ ਗੱਲ ਕੀਤੀ ਜਾਵੇ, ਪਰ ਤਕਲੀਫ ਵੀ ਇੰਨੀ ਹੁੰਦੀ ਹੈ ਕਿ ਯਾਰ ਇਹੋ ਜਿਹੀਆਂ ਗੱਲਾਂ ਕਿਉਂ ਕਰਨੀਆਂ ਪੈਂਦੀਆਂ ਨੇ, ਇਹੋ ਜਿਹੇ ਸਮਾਜ ਦੇ ਵਿੱਚ ਵਾਪਰਦਾ ਹੀ ਕਿਉਂ ਕਿ ਆਪਾਂ ਨੂੰ ਇਹ ਗੱਲਾਂ ਕਰਨੀਆਂ ਪੈਣ।
ਸਹੀ ਹੈ ਜੀ।
ਪਰ ਸੱਚੀ ਬਹੁਤ ਵੱਡਾ ਦੁਖਾਂਤ ਹੈ ਮਿੰਟੂ ਜੀ। ਉਹ ਆਪਾਂ ਇੱਕ ਮੁੰਡੇ ਵਾਲੀ ਆਪਾਂ ਗੱਲ ਕੀਤੀ ਜਦੋਂ ਪਿੱਛੇ ਜੇ ਪ੍ਰਵਾਸੀ ਵਾਲੀ ਗੱਲ ਹੋਈ ਸੀ, ਕਿੰਨਾ ਲੋਕਾਂ ਨੇ ਉਸ ਤੇ ਚਰਚਾ ਕੀਤੀ, ਲੋਕਾਂ ਨੇ ਕਿਹਾ ਕਿ ਇਹਨਾਂ ਨੂੰ ਬਾਹਰ ਕੱਢੋ ਜੀ, ਪੰਜਾਬ ਤੋਂ ਬਾਹਰ ਕੱਢੋ, ਪਰ ਇਹ ਹੁਣ ਤਾਂ ਪੰਜਾਬੀ
ਉਹ ਇੱਕ ਦਰਿੰਦਾ ਭੱਜ ਵੀ ਗਿਆ ਸੀਗਾ, ਉਹ ਤਾਂ ਬਾਅਦ ਚ ਨਹੀਂ ਫੜਿਆ ਗਿਆ ਸੁਖਮ ਸਾਹਿਬ, ਜਿਹੜਾ ਉੱਥੋਂ PGI ਚੋਂ ਭੱਜਿਆ ਸੀ ਮੇਰੇ, ਨਹੀਂ ਸੈਕਟਰ 32 ਵਾਲੇ ਹਸਪਤਾਲ ਚੋਂ ਭੱਜਿਆ ਸੀ ਮੈਨੂੰ ਲੱਗਦਾ।
ਨਹੀਂ, ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਨਹੀਂ ਦੁਬਾਰਾ।
ਬੱਚੀ ਨੂੰ ਮਾਰਿਆ ਸੀ ਉਹਨੇ ਵੀ, ਰੇਪ ਕੀਤਾ ਸੀ, ਬਾਅਦ ਚੋਂ ਭੱਜ ਗਿਆ ਸੀ ਸੋਨੂ, ਮੈਨੂੰ ਲੱਗਦਾ ਉਹ ਫੜਿਆ ਹੀ ਨਹੀਂ ਗਿਆ ਜੀ, ਜਿੰਨੀ ਕੋ ਮੇਰੀ ਜਾਣਕਾਰੀ।
ਜੀ ਹੋ ਸਕਦਾ। ਦੇਖੋ ਇਸੇ ਤਰ੍ਹਾਂ ਹੀ ਅਸੀਂ ਅੱਗੇ ਵੱਧ ਜਾਂਦੇ ਹਾਂ, ਚੀਜ਼ਾਂ ਜਿਹੜੀਆਂ ਪਿੱਛੇ ਰਹਿ ਜਾਂਦੀਆਂ ਨੇ, ਪਰ ਜਿਹੜੇ ਪਰਿਵਾਰ ਨੂੰ ਜਾਂ ਜਿਨ੍ਹਾਂ ਨੂੰ ਲੱਗਿਆ ਹੁੰਦਾ ਉਹਨਾਂ ਵਾਸਤੇ ਉਹ ਹਮੇਸ਼ਾ ਖੜੀਆਂ ਰਹਿੰਦੀਆਂ ਨੇ ਗੱਲਾਂ।
ਦੇਖੋ, ਜਿਹੜੀ ਜਲੰਧਰ ਦੇ ਵਿੱਚ ਦਰਿੰਦਗੀ ਹੋਈ ਹੈ ਨਾ ਸੁਖਮ ਸਾਹਿਬ, ਚਲੋ ਰੇਪ ਹੋਇਆ ਜਾਂ ਅਟੈਂਪਟ ਹੋਇਆ, ਮਰਡਰ ਤਾਂ ਹੋ ਗਿਆ ਨਾ, ਉਹ ਤਾਂ ਹੁਣ ਪੁਸ਼ਟੀ ਹੋਏਗੀ ਜਦੋਂ ਬੱਚੀ ਦੀ ਪੋਸਟਮਾਰਟਮ ਰਿਪੋਰਟ ਆਵੇਗੀ, ਫਿਰ ਪਤਾ ਲੱਗਣਾ।
ਜੀ। ਹੂੰ
ਪਰ ਇਸ ਦਰਿੰਦਗੀ ਨੂੰ ਜੇ ਤੁਸੀਂ ਦੇਖੋ ਤਾਂ ਇਹਦੇ ਵਿੱਚ ਕਈ ਚੀਜ਼ਾਂ ਨੇ, ਮਸਲਨ ਕਿ ਧਾਰਮਿਕ ਤੌਰ ਤੇ, ਕਿਉਂਕਿ ਹੁਣ ਤੁਸੀਂ ਦੇਖੋ ਕਿ ਟਾਰਗੇਟ ਕੀਤਾ ਜਾ ਰਿਹਾ ਸੀਗਾ ਕਿ ਸ਼ਾਇਦ ਉਹ ਅੰਮ੍ਰਿਤਧਾਰੀ ਹੈ, ਪਰ ਵੈਸੇ ਮੈਂ ਇਹਨਾਂ ਚੀਜ਼ਾਂ ਨੂੰ ਹਮੇਸ਼ਾ ਅੱਡ ਕਰਕੇ ਚੱਲਦਾ ਹੁੰਦਾ ਕਿ ਠੀਕ ਹੈ ਨਾ ਜੀ, ਜਿਹੜਾ ਜੁਰਮ ਹੁੰਦਾ ਨਾ, ਜੁਰਮ ਦੀ ਜਿਹੜੀ ਕਹਾਣੀ ਹੁੰਦੀ ਹੈ ਨਾ, ਸਾਨੂੰ ਉਹੀ ਸਮਝਣੀ ਚਾਹੀਦੀ ਹੈ।
ਹੂੰ ਜੀ। ਹੂੰ ਹੂੰ
ਧਾਰਮਿਕ ਹੋਣ ਦਾ ਵਿਖਾਵਾ ਕੋਈ ਵੀ ਕਰ ਸਕਦਾ ਹੈ, ਤਾਂ ਕੁਝ ਲੋਕ ਫਿਰ ਉਹ ਧਾਰਮਿਕ ਤੌਰ ਤੇ ਨਾ, ਫਿਰਕੂ ਤੌਰ ਤੇ ਉਧਰੋਂ ਵੀ ਹੈ, ਜੇ ਕੋਈ ਉਧਰੋਂ ਕਰ ਦਿੰਦਾ ਤੇ ਨਿਸ਼ਾਨਾ ਬਣਾਇਆ ਜਾਂਦਾ ਸਾਰੇ ਮਜ਼ਹਬਾਂ ਨੂੰ।
ਜੀ। ਜੀ ਜੀ।
ਤਾਂ ਮੈਂ ਇਸ ਚੀਜ਼ 'ਚ ਨਹੀਂ ਪੈਂਦਾ ਹੁੰਦਾ, ਮੇਰਾ ਮਤਲਬ ਕਿ ਨਜ਼ਰੀਆ ਇਹ ਰਹਿੰਦਾ ਕਿ ਜੁਰਮ ਕੋਈ ਵੀ ਕਰ ਲੈਂਦਾ, ਠੀਕ ਹੈ ਜੀ, ਉਸ ਜੁਰਮ ਦੀ ਭਿਆਨਕਤਾ, ਉਸ ਜੁਰਮ ਦੀ ਜਿਹੜੀ ਮਨੋਵਿਗਿਆਨਕ ਤਰੀਕੇ ਦੇ ਨਾਲ ਸਮਝ ਹੈ ਨਾ, ਉਹ ਸਾਨੂੰ ਦੇਖਣੀ ਚਾਹੀਦੀ ਆ ਕਿ ਉਹਦੀਆਂ ਪਰਤਾਂ ਦੇ ਹੇਠ ਕਿਹੋ ਕਿਹੋ ਜਿਹੀਆਂ ਚੀਜ਼ਾਂ ਜਿਹੜੀਆਂ ਲੁਕੀਆਂ ਹੋ ਸਕਦੀਆਂ।
ਹੂੰ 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 ਜੀ ਜੀ। ਹੂੰ
ਪਹਿਲੀ ਗੱਲ ਤੇ ਇਹ ਆ ਕਿ ਇਸ ਬੰਦੇ ਨੇ ਇਕੱਲੀ ਬੱਚੀ ਨਹੀਂ ਮਾਰੀ, ਵਿਸ਼ਵਾਸ ਵੀ ਮਾਰਿਆ।
ਹੂੰ
ਕਿਉਂ? ਇੱਕ 13 ਸਾਲ ਦੀ ਬੱਚੀ ਕਿਸੇ ਦੇ ਘਰ ਜਾ ਰਹੀ, ਪਤਾ ਕੀ ਸੋਚ ਕੇ ਕਿ ਮੇਰੀ ਸਹੇਲੀ ਆ।
ਹੂੰ ਜੀ।
ਸਰ, ਤੁਹਾਡੇ ਬੱਚੇ ਦਾ ਜਿਹੜਾ ਫਰੈਂਡ ਹੁੰਦਾ ਹੈ ਨਾ, ਦੋਸਤ ਹੁੰਦਾ ਹੈ, ਉਹ ਆਪਦੇ ਬੱਚੇ ਨਾਲੋਂ ਵੀ ਪਿਆਰਾ ਹੁੰਦਾ ਹੈ, ਜ਼ਿੰਮੇਵਾਰੀ ਹੋਰ ਵੱਧ ਜਾਂਦੀ ਆ।
ਬਿਲਕੁਲ, ਉਹਦੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ।
ਅਸੀਂ ਵੀ ਬਾਲ ਬੱਚੇਦਾਰ ਹਾਂ, ਸਾਡੇ ਘਰਾਂ 'ਚ ਬੱਚੇ ਆਉਂਦੇ, ਰਾਤ ਤੱਕ ਰਹਿ ਕੇ ਜਾਂਦੇ ਨੇ, ਤਾਂ ਸਾਡੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ, ਠੀਕ ਹੈ ਨਾ ਜੀ।
ਹੂੰ ਜੀ ਜੀ। ਹੂੰ ਜੀ।
ਉਹ ਵਿਸ਼ਵਾਸ ਕਤਲ ਕੀਤਾ ਇਸ ਬੰਦੇ ਨੇ ਸਭ ਤੋਂ ਪਹਿਲਾਂ।
ਬਿਲਕੁਲ।
ਤੇ ਦੂਜੀ ਗੱਲ, ਕਿ ਇਸ ਬੱਚੀ ਦਾ ਪਿਤਾ ਸਾਲ ਪਹਿਲਾਂ ਗੁਜ਼ਰ ਗਿਆ ਸੀ। ਇਹ ਜਿਹੜਾ ਦਰਿੰਦਾ ਹੈ ਉਹਦਾ ਯਾਰ ਸੀ, ਨੇ ਯਾਰ ਮਾਰ ਵੀ ਕੀਤੀ ਹੈ ਜੀ।
ਓਹੋ।
ਤਾਂ ਹੀ ਲਿਹਾਜ਼ ਸੀਗੇ ਨਾ ਪਰਿਵਾਰਾਂ ਦੀ।
ਹੂੰ। ਜੀ ਜੀ।
ਇਹ ਵੀ ਸੁਣਿਆ ਮੈਂ ਕਿ ਇਹਨਾਂ ਦੀ ਬਹੁਤ ਵਧੀਆ ਲਿਹਾਜ਼ ਸੀ।
ਹੂੰ ਹੂੰ।
ਯਾਰ ਮਾਰ ਯਾਰ, ਤੇ ਯਾਰ ਦਾ ਬੱਚਾ, ਮੈਂ ਤੇ ਕਹਿਣਾ ਕਿ ਯਾਰ ਜਾਨੋਂ ਪਿਆਰਾ ਹੁੰਦਾ
ਜੀ, ਜੇ ਕੋਈ ਸਮਝੇ।
ਯਾਰ। ਮੇਰਾ ਮੰਨ ਲਓ ਕੋਈ ਭਰਾ ਹੈ, ਯਾਰ ਦੋਸਤ, ਉਹਦਾ ਬੱਚਾ ਖੂਨ ਵੀ ਗਏ ਨਾ ਕਿ ਚਾਹੀਦਾ ਹੈ ਚਾਚਾ ਤਾਇਆ, ਤੇ ਕਹਿੰਦਾ ਕਿ ਲਾ ਲਾ ਬੋਤਲ ਪੁੱਤ, ਕੱਢ ਲਾ ਸਾਰਾ ਜਿੰਨਾ ਨਿਕਲਦਾ, ਗੱਲ ਆ ਕੋਈ, ਨਿਚੋੜ ਲਾ ਸਾਰਾ।
ਹੂੰ। ਜੀ। ਬਿਲਕੁਲ। ਹੂੰ।
ਤੁਸੀਂ ਯਾਰ ਮਾੜਾ ਮੋਟਾ ਵੀ ਯਾਰ, ਮੈਂ ਤੇ ਹੈਰਾਨ ਰਹਿ ਗਿਆ ਕਿ ਯਾਰ ਤੂੰ ਸੋਚ ਤਾਂ ਸਹੀ, 50 ਸਾਲ ਦੇ ਨੇੜ ਦਾ ਬੰਦਾ ਹੈ ਤੂੰ, ਬੱਚੀ ਆ ਗਈ ਆ ਖੇਡਦੀ ਕਰਦੀ, ਉਹ ਗਾਂਹ ਜਿਹੜੀ ਕੁੜੀ ਸੀ ਉਹਦੀ ਸਹੇਲੀ ਤੇ ਉਹਦੀ ਮਾਂ ਉਹ ਗਈਆਂ ਸਨ ਦੂਜੀ ਕੁੜੀ ਕੋਲ, ਉਹ ਨਾਨਕੇ ਰਹਿੰਦੀ ਆ ਵੱਡੀ।
ਜੀ। ਹੂੰ।
ਇਹ ਬੰਦੇ ਦੀ ਨੀਅਤ ਫਿੱਟ ਗਈ ਬੱਚੀ ਨੂੰ ਵੇਖ ਕੇ, ਠੀਕ ਹੈ ਜੀ।
ਜੀ।
ਇਹਨੇ ਜਦੋਂ ਜ਼ਬਰਦਸਤੀ ਕਰਨ ਦਾ ਯਤਨ ਕੀਤਾ, ਉਹਨੇ ਕਿਤੇ ਰੌਲਾ ਪਾਇਆ ਹੋਊਗਾ, ਇਹਨੇ ਫਿਰ ਉਹ ਮਾਰ ਦਿੱਤੀ ਆ।
ਹੂੰ। ਓਹੋ ਓਹੋ।
ਮਾਰ ਕੇ ਤੇ ਇਹਨੇ ਕੀ ਕੀਤਾ ਕਿ ਜਦੋਂ ਤੁਹਾਨੂੰ ਪਤਾ ਜੁਰਮ ਕਰਕੇ ਨਾ ਬੰਦਾ ਦਿਮਾਗੋਂ ਸੁੰਨ ਹੋ ਜਾਂਦਾ।
ਹੂੰ।
ਇਹਨੇ ਫਿਰ ਤੱਤ ਫੱਟੇ ਕੀਤਾ ਕਿ ਕੁੜੀ ਨੂੰ ਘੜੀਸ ਕੇ ਤੇ ਬਾਥਰੂਮ 'ਚ ਕਰਤਾ ਡੈੱਡ ਬਾਡੀ ਨੂੰ, ਅੱਗੇ ਗੱਦੇ ਲਾਤੇ।
ਜੀ। ਹੂੰ।
ਹੁਣ ਜਦੋਂ ਕੁੜੀ, ਹੁਣ ਜਵਾਨ ਕੁੜੀ ਕਹਿ ਲਓ, ਅੱਲੜ ਕੁੜੀ ਕਹਿ ਲਓ, ਜਾਂ ਬੱਚੀ ਕੋਈ ਬੱਚਾ ਕਹਿ ਲਓ, ਜਦੋਂ ਘੰਟਾ 2 ਘੰਟੇ ਸ਼ਾਮੀ ਨਹੀਂ ਮੁੜਦਾ ਨਾ ਤੇ ਆਪਾਂ ਨੂੰ ਫਿਕਰ ਹੁੰਦਾ।
ਜੀ। ਹੁੰਦੀ ਹੁੰਦੀ, ਬਿਲਕੁਲ।
ਉਹ ਲੱਭਣਾ ਸ਼ੁਰੂ ਕੀਤਾ, ਉਹ ਵਿਚਾਰੀ ਵਿਡੋ ਜਿਹੜੀ ਸੀ ਉਹ ਲੱਭਦੀ ਕਰਦੀ ਰਹੀ, ਨਾਲ ਕੁਝ ਹੋਰ ਬੰਦੇ ਲੱਗੇ, ਇਹ ਵੀ ਨਾਲ ਲੱਭਦਾ ਰਿਹਾ ਜੀ ਕਿਉਂਕਿ ਨਜ਼ਦੀਕੀ ਸੀ।
ਓਹੋ। ਹੂੰ।
ਇਹਦੇ ਘਰ ਵੀ ਗਏ ਨੇ ਤੇ ਇਹਨੇ ਮਤਲਬ ਕਿ ਡਾਹ ਹੀ ਨਹੀਂ ਦਿੱਤੀ। ਇੱਕ ਪੁਲਿਸ ਵਾਲਾ ਵੀ ਸਸਪੈਂਡ ਹੋਇਆ ਨਾ ਇਸ ਮਾਮਲੇ ਦੇ ਵਿੱਚ ਕਿ ਉਹਨੇ ਚੱਜ ਨਾਲ ਜੇ ਤਲਾਸ਼ੀ ਲਈ ਹੁੰਦੀ ਤੇ ਸ਼ਾਇਦ ਬਚ ਜਾਂਦੀ।
ਹਾਂਜੀ ਹਾਂਜੀ। ਇਨਵੈਸਟੀਗੇਟ ਨਹੀਂ ਕੀਤਾ ਜੀ।
ਤਾਂ ਮਤਲਬ ਇਹ ਆ ਕਿ ਅਖੀਰ ਫਿਰ ਇੱਕ ਬੰਦਾ ਸੀ ਨਾ ਜਿਹੜਾ ਸਿਆਣਾ, ਉਹਨੇ ਇਹਦੇ ਘਰ ਦੇ ਕੋਲ ਇੱਕ ਕੈਮਰਾ ਲੱਗਾ ਸੀ, ਉਹਨੇ ਆਖਿਆ ਵੀ ਮੈਨੂੰ ਉਹ CCTV ਦੇਖਣ ਦਿਓ।
ਹੂੰ। ਜੀ।
ਜਦੋਂ ਉਹ CCTV ਦੇਖਿਆ, ਤਾਰ ਜੁੜ ਗਈ ਵੀ ਬੱਚੀ ਇੱਧਰ ਨੂੰ ਆਈ ਆ, ਇਹਨਾਂ ਦੇ ਘਰ ਅੱਗੇ ਅਕਸਰ ਆਉਂਦੀ ਸੀ।
ਹੂੰ।
ਇਹ ਬੰਦੇ ਦੀ, ਦਰਿੰਦੇ ਦੀ, ਬੰਦਾ ਤਾਂ ਕਹਿਣਾ ਹੀ ਨਹੀਂ ਚਾਹੀਦਾ, ਦਰਿੰਦੇ ਦੀ ਸੋਚ ਇਹ ਸੀ ਵੀ ਰੌਲ ਗੋਲਾ ਹੋ ਜਾਏਗਾ, ਹਨੇਰਾ ਹੋ ਜਾਏਗਾ, ਕਾਰ ਵੀ ਠੱਲੀ ਬੈਠਾ ਸੀ ਲਿਆ ਕੇ, ਕਿ ਇਹਦੇ 'ਚ ਡੈੱਡ ਬੋਡੀ ਪਾ ਕੇ ਤੇ ਦੂਰ ਕਿਤੇ ਸੁੱਟ ਆਵਾਂਗਾ।
ਹੂੰ। ਜੀ। ਹੂੰ।
ਪਰ ਉਹ ਤੋਂ ਪਹਿਲਾਂ ਫੜਿਆ ਗਿਆ, ਪਾਪ ਨੰਗਾ ਹੋ ਗਿਆ।
ਜੀ।
ਫਿਰ ਇਹਨੇ ਆਪਣੇ ਆਪ ਨੂੰ ਜਦੋਂ ਵੇਖਿਆ ਕਿ ਭੀੜ ਇਕੱਠੀ ਹੋ ਗਈ ਆ, ਆਪਣੇ ਆਪ ਨੂੰ ਦੱਸਦੇ ਨੇ ਕਮਰੇ 'ਚ ਵੀ ਬੰਦ ਕਰ ਲਿਆ। ਫਿਰ ਲੋਕਾਂ ਨੇ ਜਦੋਂ ਕੁੱਟਣਾ ਸ਼ੁਰੂ ਕੀਤਾ ਬੂਹਾ, ਇਹ ਬਾਹਰ ਆ ਗਿਆ, ਫਿਰ ਕੁੱਟਿਆ ਇਹਨੂੰ ਬਹੁਤ ਹੈ ਲੋਕਾਂ ਨੇ, ਮਾਰਦੇ ਲੱਗੇ ਸੀ ਲੋਕ।
ਬਹੁਤ ਜ਼ਿਆਦਾ। ਹੂੰ।
ਲੋਕੀ ਕਹਿੰਦੇ ਅੱਗ ਲਾ ਦੇ ਉਹਨੂੰ ਜਿਉਂਦੇ ਨੂੰ, ਕੀ ਕਰਨਾ ਜੇ ਇਹਨੂੰ ਫੜ ਕੇ।
ਜੀ।
ਪਰ ਪੁਲਿਸ ਦੀ ਜ਼ਿੰਮੇਵਾਰੀ ਹੁੰਦੀ ਆ, ਕੋਈ ਵੀ ਬੰਦਾ ਹੈ, ਕੋਈ ਵੀ ਕ੍ਰਿਮੀਨਲ ਆ, ਉਹਨਾਂ ਨੇ ਹਿਰਾਸਤ 'ਚ ਲੈਣਾ ਹੁੰਦਾ ਬਚਾ ਕੇ ਵੀ ਇਹਦੀ ਜਾਨ ਬਚੇ ਤੇ ਅਸੀਂ ਅਗਲੀ ਜਿਹੜੀ ਕਾਰਵਾਈ ਕਰੀਏ।
ਉਸ ਤੋਂ ਬਾਅਦ ਕਾਨੂੰਨ ਵਸ ਪੈ ਜਾਂਦੀ ਗੱਲ।
ਹਾਂਜੀ ਬਿਲਕੁਲ। ਤਾਂ ਹੁਣ ਸਰਕਾਰ ਨੇ ਭਰੋਸਾ ਦਿੱਤਾ ਕਿ ਇਸ ਦਰਿੰਦੇ ਦਾ ਕੇਸ ਫਾਸਟ ਟਰੈਕ ਤੇ ਲਾਵਾਂਗੇ, 3 ਮਹੀਨਿਆਂ 'ਚ ਟ੍ਰਾਇਲ ਮੁਕੰਮਲ ਕਰਕੇ ਤੇ ਫਾਂਸੀ ਦੀ ਸਜ਼ਾ ਇਹਦੇ ਵਾਸਤੇ ਮੰਗਾਂਗੇ।
ਹੂੰ।
ਤੇ ਫਾਂਸੀ ਉਹ ਹੋਈ ਜਾਣੀ ਆ ਕਿਉਂਕਿ BNS ਦਾ ਜਿਹੜਾ ਕਾਨੂੰਨ ਆ ਉਹ 302 ਵਾਲਾ ਹੀ ਕਾਨੂੰਨ ਹੈ ਇੱਕ ਤਰ੍ਹਾਂ ਨਾਲ, ਕਿ ਜਿਹਦੇ 'ਚ ਦੋ ਹੀ ਸਜ਼ਾਵਾਂ ਨੇ, ਜਾਂ ਉਮਰ ਕੈਦ ਤੇ ਜਾਂ ਫਾਂਸੀ।
ਜੀ। ਜਾਂ ਫਾਂਸੀ ਜੀ।
ਤੇ ਦੂਜਾ ਇਹ ਆ ਕਿ ਜੇ ਰੇਪ ਦਾ ਮਾਮਲਾ ਦਰਜ ਹੋ ਗਿਆ ਤਦ ਵੀ ਗਿਆ, ਉਹਦੇ 'ਚ ਵੀ ਬੜੀ ਭਾਰੀ ਸਜ਼ਾ ਹੈ।
ਹੂੰ। ਜੀ ਜੀ।
ਤੇ ਜੇ ਮੰਨ ਲਓ ਅਟੈਂਪਟ ਟੂ ਰੇਪ ਆ ਤਾਂ ਉਹਦੇ ਵਿੱਚ ਵੀ ਬੜੀ ਭਾਰੀ ਸਜ਼ਾ ਹੈ। ਸੋ ਬਚ ਨਹੀਂ ਸਕੇਗਾ ਇਹ, ਜਿਸ ਤਰ੍ਹਾਂ ਦੇ ਸਬੂਤ ਨੇ। ਜੇ ਪੁਲਿਸ ਨੇ ਵਿਗਿਆਨਕ ਢੰਗ ਦੇ ਨਾਲ ਸਾਰੀ ਜਿਹੜੀ ਇਨਵੈਸਟੀਗੇਸ਼ਨ ਆ ਚੰਗੀ ਕਰ ਦਿੱਤੀ ਨਾ, ਇਹ ਤੁਹਾਡੇ ਸਾਹਮਣੇ 2-3 ਮਹੀਨਿਆਂ ਦੇ ਵਿੱਚ ਇਹਨੂੰ ਉਮਰ ਕੈਦ ਤੇ ਘੱਟੋ ਘੱਟ ਹੈ, ਮੈਕਸਿਮਮ ਹੋ ਸਕਦਾ ਕੈਪੀਟਲ ਪਨਿਸ਼ਮੈਂਟ ਯਾਨੀ ਫਾਂਸੀ ਦੀ ਸਜ਼ਾ ਵੀ ਹੋ ਜਾਵੇ।
ਹੂੰ। ਜੀ ਮਿੰਟੂ ਜੀ, ਪਰ ਸੱਚਮੁੱਚ ਬਹੁਤ ਹੀ ਤਕਲੀਫ ਦੇ ਹੈ ਇਹ।
ਬਹੁਤ ਵੱਡੀ ਦਰਿੰਦਗੀ।
ਤੇ ਰਮਨਦੀਪ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤੁਹਾਡਾ ਮੈਸੇਜ ਮੈਂ ਬਾਈ ਨੂੰ ਲਾ ਦੇਣਾ, ਕਹਿੰਦੇ ਕਿ ਤੁਸੀਂ ਕਮੈਂਟ ਨਹੀਂ ਪੜ੍ਹ ਰਹੇ, ਮੈਂ ਮਿੰਟੂ ਬਾਈ ਦਾ ਫੈਨ ਹਾਂ। ਬਹੁਤ ਸ਼ੁਕਰੀਆ ਤੁਹਾਡਾ ਮਿੰਟੂ ਬਾਈ ਵੱਲੋਂ ਵੀ ਤੇ ਸਾਡੇ ਵੱਲੋਂ ਵੀ।
ਨਹੀਂ ਜੀ, Thank you ਜੀ, thank you ਵੀਰੇ।
ਤੇ ਇੱਕ ਮਿੱਤਰ ਦੱਸ ਰਹੇ, ਮਾਈ ਵਰਲਡ ਇੰਡੀਆ ਨੰਬਰ 1, ਇੱਕ ਇਹ ਦੱਸ ਰਹੇ ਨੇ, ਕਹਿੰਦੇ 2 ਸਾਲ ਦੇ ਵਿੱਚ ਕਹਿੰਦੇ ਅਜਿਹੇ ਕੇਸਾਂ ਦੇ ਵਿੱਚ ਫਾਂਸੀ ਲਾਜ਼ਮੀ ਹੈ ਕਾਨੂੰਨ ਦੇ ਹਿਸਾਬ ਨਾਲ, ਪਰ 47 ਤੋਂ 2025 ਸਿਰਫ 48 ਫਾਂਸੀਆਂ ਹੋਈਆਂ ਨੇ ਕਹਿੰਦੇ, ਤੇ ਹਰ ਸਾਲ ਮਰਡਰ ਕੇਸ ਜਿਹੜੇ ਇਸ ਤਰ੍ਹਾਂ ਦੇ ਆ 2.5 ਲੱਖ ਤੋਂ ਵੱਧ ਨੇ।
2.5 ਲੱਖ ਤੋਂ ਵੱਧ ਓਹੋ ਇਹਨਾਂ ਦਾ ਡਾਟਾ ਹੈ।
ਜੀ, ਇਹਨਾਂ ਦੇ ਮੁਤਾਬਕ। ਹਾਂਜੀ।
ਤਾਂ ਸੁਖਮ ਸਾਹਿਬ, ਇਹ ਬਹੁਤ ਬਹੁਤ ਹੀ ਘਿਨਾਉਣੇ ਜੁਰਮ ਬਹੁਤ ਵੱਡੀ ਤਾਦਾਦ ਚ ਹੋਣ ਲੱਗ ਪਏ ਨੇ, ਸਮਾਜਿਕ ਪਤਨ ਹੈ ਨਾ ਸਰ।
ਹੂੰ। ਜੀ।
ਉਹੀ ਮੈਂ ਕਹਿੰਦਾ ਕਿ ਯਾਰ ਠੀਕ ਆ, ਆਪਾਂ ਕਹਿ ਸਕਦੇ ਹਾਂ ਕਿ ਬੰਦੇ ਦੇ ਅੰਦਰ ਬਹੁਤ ਕੁਛ ਹੁੰਦਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਧਰਮ ਵੀ ਇਹਨਾਂ ਚੀਜ਼ਾਂ ਤੇ ਹੀ ਕੰਮ ਕਰਦੇ ਨੇ, ਉਪਦੇਸ਼ ਵੀ ਇਹੀ ਆ ਕਿ ਤੁਸੀਂ ਬਈ ਇਹਨਾਂ ਚੀਜ਼ਾਂ ਨੂੰ ਮਾਰੋ, ਕੰਟਰੋਲ ਕਰੋ।
ਹੂੰ। ਜੀ। ਹੂੰ।
ਪਰ ਇੱਕ ਮਤਲਬ ਕਿ ਜਨਰਲੀ ਸੋਚੋ ਯਾਰ, ਬੰਦਾ ਮਤਲਬ ਕਿ ਜੇ ਵੇਖੇ ਇਸ ਉਮਰ ਦੇ ਵਿੱਚ ਆ ਕੇ ਜੇ ਉਹ ਇੰਦਰੀਆਂ ਤੇ ਕੰਟਰੋਲ ਨਹੀਂ ਕਰ ਪਾ ਰਿਹਾ ਤਾਂ ਮਤਲਬ ਹੈ ਕਿ ਉਹ ਹੈਵਾਨ ਹੀ ਆ, ਉਹ ਕੁਝ ਵੀ ਕਰ ਸਕਦਾ ਆਪਦੇ ਰਿਸ਼ਤੇ।
ਹੂੰ। ਆਪਦੇ ਵੀ ਤਾਂ ਬੱਚੇ ਹੋਣੇ, ਆਪਦੀ ਬੇਟੀ ਵੀ ਤਾਂ ਏਡੀ ਹੋਏਗੀ।
ਹਾਂਜੀ ਹਾਂਜੀ, ਤੇ ਕਰ ਦਿੰਦੇ ਨੇ ਨਾ ਰੇਪ।
ਹੂੰ।
ਆਪ ਕੱਲ੍ਹ ਕੇ ਪਰਸੋਂ ਹੀ ਇੱਕ ਫੜਿਆ ਬਾਪ, ਕੁੜੀ ਗਰਭਵਤੀ ਹੋ ਗਈ ਜੀ 4 ਮਹੀਨਿਆਂ ਦੀ।
ਜੀ। ਬਿਲਕੁਲ।
ਮਤਲਬ ਕਿ ਪਤਨ ਹੈ, ਸਮਾਜਿਕ ਪਤਨ ਆ, ਰਿਸ਼ਤਿਆਂ ਦੀ ਅਹਿਮੀਅਤ ਹੀ ਘਟ ਗਈ ਆ। ਅਸਲ ਦੇ ਵਿੱਚ ਸਭ ਤੋਂ ਵੱਡਾ ਮੈਂ ਤੇ ਕਹਾਂਗਾ ਕਿ ਬਈ ਇਸ ਵੇਲੇ ਮੈਂ ਤੇ ਇੱਕ ਗੱਲ ਜਾਣਦਾ ਕਿ ਉਹ ਵੀ ਅੱਜ ਦੇ ਦੌਰ ਦੇ ਵਿੱਚ ਇਨਸਾਨਾਂ ਤੋਂ ਜਿਵੇਂ ਨਾ ਸੁਪਰ ਹਿਊਮਨ ਹੁੰਦੇ ਆ ਨਾ ਜਿਹੜੇ ਤਾਕਤ ਦੇ ਮਾਮਲੇ ਦੇ ਵਿੱਚ, ਪਰ ਮੈਂ ਕਹਾਂਗਾ ਕਿ ਇਨਸਾਨਾਂ ਦੀ ਜ਼ਾਤ ਦੇ ਵਿੱਚੋਂ ਉਹ ਬੰਦਾ ਮਹਾਂਪੁਰਸ਼ ਤੋਂ ਘੱਟ ਨਹੀਂ ਜਿਹੜਾ ਅੱਜ ਦੇ ਦੌਰ ਦੇ ਵਿੱਚ, ਠੀਕ ਹੈ ਨਾ ਜੀ, ਮਤਲਬ ਕਿ ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦਾ, ਬਸ ਚਾਹੇ ਉਹ ਚੁਗਲੀ ਕਰਕੇ, ਨਿੰਦਿਆ ਕਰਕੇ, ਚਾਹੇ ਹਿੰਸਾ ਕਰਕੇ, ਚਾਹੇ ਇਸ ਤਰ੍ਹਾਂ ਹਵਸ ਕਰਕੇ, ਜੋ ਨੁਕਸਾਨ ਨਹੀਂ ਪਹੁੰਚਾ ਰਿਹਾ ਉਹ ਇਸ ਯੁੱਗ ਦੇ ਵਿੱਚ ਤੇ ਕਹਿ ਲਓ ਕਿ ਉਹ ਹੀ ਠੀਕ ਆ।
ਹੂੰ ਹੂੰ। ਜੀ। ਹੂੰ। ਜੀ। ਹੂੰ। ਜੀ ਜੀ
ਸਾਡੇ ਲਈ ਉਹ ਵੀ ਬਹੁਤ ਵੱਡੀ ਗੱਲ ਹੈ ਜੀ।
ਜੀ ਮਿੰਟੂ ਜੀ।
ਪਰ ਇਨਸਾਨੀਅਤ, ਤੁਸੀਂ ਕਿਸੇ ਵੀ ਮਜ਼ਹਬ ਨੂੰ ਮੰਨੋ, ਪੈਰੋਕਾਰੀ ਕਰੋ, ਕਿਸੇ ਨੂੰ ਵੀ ਅਕਾਦਤ ਪੇਸ਼ ਕਰੋ ਯਾਰ, ਪਰ ਤੁਹਾਡੇ ਅੰਦਰ ਇਨਸਾਨੀਅਤ ਜ਼ਿੰਦਾ ਰਹਿਣੀ ਚਾਹੀਦੀ ਹੈ।
ਹੂੰ
ਜੇ ਤੁਸੀਂ ਇਨਸਾਨ ਨਹੀਂ ਬਣ ਸਕੇ, ਇਨਸਾਨੀਅਤ ਹੀ ਨਹੀਂ ਜ਼ਿੰਦਾ ਰੱਖੀ, ਤਾਂ ਤੁਸੀਂ ਬਾਹਰੋਂ ਜੋ ਮਰਜ਼ੀ ਕਰ ਲਓ, ਠੀਕ ਹੈ ਨਾ ਜੀ, ਜਿੰਨਾ ਮਰਜ਼ੀ ਧਾਰਮਿਕ ਤੌਰ ਤੇ ਭੇਖ ਧਾਰਨ ਕਰ ਲਓ, ਠੀਕ ਹੈ ਜੀ, ਪੋਥੀਆਂ ਪੜ੍ਹ ਲਓ, ਜੇ ਤੁਸੀਂ ਇਹ ਤਾਂ ਮਤਲਬ ਕਿ ਆਪਣੇ ਅੰਦਰ ਇਨਸਾਨ ਹੀ ਨਹੀਂ ਜਿਉਂਦਾ ਰਹਿਣ ਦਿੱਤਾ, ਉਹ ਹੀ ਮਾਰ ਲਿਆ, ਇਨਸਾਨੀਅਤ ਨਾਲ ਹੀ ਪਿਆਰ ਨਾ ਰਿਹਾ, ਤੇ ਫਿਰ ਕੀ ਫਾਇਦਾ।
ਹੂੰ ਜੀ। ਹੂੰ ਜੀ।